ਸ਼੍ਰੀ ਅਕਾਲ ਮਨਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਯਾਰ, ਜਿਹੜਾ ਤੂੰ ਸੁਨੇਹਾ ਲਾਇਆ ਨਾ ਵੀ ਸਤਾਈ ਹਜ਼ਾਰ ਪਹਿਲਾਂ ਪਹਿਲਾਂ ਵਾਲੇ ਪੈਸੇ ਦਿਓ।
ਹਾਂਜੀ।
ਪੈਸੇ ਲੈ ਲਾ ਤੇ ਮੇਰੇ ਕੱਪੜੇ ਨਾ ਸਵਾਈ ਸਿਉਣੀ, ਠੀਕ ਹੈ? ਮੇਰੇ ਕੱਪੜੇ ਦੇ ਦੇ ਵਾਪਸ ਤੇ ਜੇ ਦਿਮਾਗ ਖਰਾਬ ਹੋਇਆ ਹੋਵੇ ਤਾਂ ਆਪਦਾ ਦਿਮਾਗ ਸੀ ਸੈੱਟ ਰੱਖ, ਠੀਕ ਹੈ ਨਾ?
ਠੀਕ। ਨਹੀਂ ਭਾਜੀ, ਨਹੀਂ ਨਹੀਂ
ਜੇ ਤੂੰ ਆਖਦਾ ਨਾ ਕੱਪੜੇ ਸਵਾਉਣਾ ਤੇ ਫਲਾਣਾ, ਤੂੰ ਐਡਾ ਬੇਇੱਜ਼ਤੀ ਕਰਦਾ ਵੀ ਤੂੰ ਮੈਂ- ਪਹਿਲਾਂ ਪੈਸੇ ਲਿਆਓ, ਮੇਰੇ ਬੰਦੇ ਨੂੰ ਫੋਨ ਕਰਕੇ ਮੈਂ।
ਨਹੀਂ ਨਹੀਂ ਵੀਰ ਜੀ, ਤਿੰਨ ਸਾਲ ਹੋ ਗਏ ਪੈਸੇ ਲੈਣ ਨੂੰ।
ਤੂੰ ਆਪਦੇ ਪੈਸੇ ਲੈ ਲਾ, ਮੇਰੇ ਕੱਪੜੇ ਹੁਣੇ ਪੈਕ ਕਰ ਦੇ।
ਹਾਂਜੀ।
ਸਤਾਈ ਹਜ਼ਾਰ ਰੁਪਇਆ ਤੈਨੂੰ ਬੰਦਾ ਫੜਾਉਂਦਾ ਹੈ।
ਠੀਕ ਹੈ ਭਾਜੀ।
ਬਿਲਕੁਲ ਹਾਂ, ਤੇ ਆਪਦੀ ਔਕਾਤ ਚ ਰਹਿ ਜੇ ਚਾਰ ਪੈਸੇ ਬਣ ਕੇ ਜਿਹੜੀ ਤੂੰ ਤੈਨੂੰ ਤੈਨੂੰ ਤੂੰ ਸਮਝਦਾ ਤੂੰ ਤੇ ਦੋ ਮੰਤਰੀਆਂ ਦੇ ਕੱਪੜੇ ਬਣਾਉਣ ਲੱਗ ਬਣਾਉਣ ਲੱਗ ਪਿਆ, ਤੇਰਾ ਦਿਮਾਗ ਖਰਾਬ ਹੋ ਗਿਆ ਯਾਰ।
ਵੀਰੇ, ਮੈਂ ਤਾਂ ਔਕਾਤ ਚ ਆ, ਮੈਂ ਮੈਂ ਤਾਂ ਔਕਾਤ ਚ ਆ। ਨਹੀਂ, ਤੁਸੀਂ ਕਿਸ ਤੁਸੀਂ ਕਿਸ ਗੱਲੋਂ ਗਾਲਾਂ ਕੱਢਦੇ ਹੋ ਜੀ?
ਤੈਨੂੰ ਪੈਸੇ ਦੇ ਦੂੰ ਬੰਦੇ ਨੂੰ ਫੋਨ ਕਰ, ਪੈਸੇ ਦੇਊਂਗਾ ਤਾਂ ਫੇਰ ਆਪਾਂ ਲਾਮੀ ਗੱਲ।
ਤੇ ਵੀਰ ਜੀ, ਰਾਜਾ ਵੜਿੰਗ ਜੀ, ਤੁਹਾਡੇ ਕੋਲ ਪੈਸੇ ਲੈਣੇ ਤਿੰਨ ਸਾਲ ਹੋ ਗਏ।
ਤੂੰ ਮੇਰੇ ਕੋਲ ਅੱਗੇ ਜਿੱਦੇ ਮੈਂ ਆਇਆ ਸੀ ਤੇਰੇ ਕੋਲੇ, ਤੂੰ ਮੈਂ ਤੇਰੇ ਕੋਲੇ ਜਿੱਦੇ ਆਇਆ ਸੀ, ਤੂੰ ਮੈਨੂੰ ਕਹਿਣਾ ਸੀ ਉਦੋਂ ਹੀ। ਤੂੰ ਮੈਨੂੰ ਇਹ ਕਹਿ ਕਿ ਬਾਈ ਜੀ ਤੈਨੂੰ ਤੈਨੂੰ ਕਹਿਣ ਦਾ ਲਹਿਜਾ ਆਉਣਾ ਚਾਹੀਦਾ, ਠੀਕ ਹੈ ਨਾ?
ਬਾਈ ਜੀ, ਮੈਂ ਮੈਸੇਜ ਲਾਇਆ, ਰੌਕਸੀ ਨੂੰ ਮੈਸੇਜ ਵੀ ਲਾਇਆ, ਪਿਛਲੇ ਸਾਲ ਮੈਸੇਜ ਵੀ ਲਾਇਆ।
ਮੈਂ ਕਿਹਾ ਯਾਰ ਤੂੰ ਆਪਦੇ ਪੈਸੇ, ਤੂੰ ਮੇਰੇ ਬੰਦੇ ਨੂੰ ਫੋਨ ਕਰਕੇ ਇਹ ਕਿਹਾ ਵੀ ਪਹਿਲਾਂ ਪਹਿਲਾਂ ਵਾਲੇ ਪੈਸੇ ਲਿਆਓ, ਫੇਰ ਦੇਵਾਂਗੇ ਕੁੜਤੇ ਪਜਾਮੇ।
ਤੇ ਭਾਜੀ, ਪੈਸੇ ਮੰਗ ਲਏ, ਗੁਨਾਹ ਥੋੜ੍ਹਾ ਕਰ ਲਿਆ, ਤਿੰਨ ਸਾਲ ਹੋ ਗਏ ਜੀ।
ਯਾਰ ਤੂੰ ਪੈਸੇ ਤੈਨੂੰ ਕਿਹਨੇ ਆਖਿਆ ਵੀ ਨਾ ਲੈ? ਪੈਸੇ ਨਹੀਂ ਆਖਿਆ, ਮੈਨੂੰ ਪਤਾ ਵੀ ਨਹੀਂ ਤੇਰੇ ਪੈਸੇ ਕਿੰਨੇ ਆ, ਮੈਨੂੰ ਪਤਾ ਵੀ ਨਹੀਂ ਤੇਰੇ ਪੈਸੇ ਕਿੰਨੇ ਆ, ਸੁਣਿਆ ਨਾ?
ਰਾਜੂ ਮੁੰਡਾ ਰਾਜੂ ਮੁੰਡਾ ਕੱਪੜਾ ਰਾਜੂ ਕੱਪੜਾ ਲੈ ਗਿਆ ਸੀ, ਕਹਿੰਦਾ ਮੈਂ ਹੁਣੇ ਦੇ ਦੇਣਾ ਪੈਸੇ।
ਪਰ ਦਿਮਾਗ ਆਪਦਾ ਟਿਕਾਣੇ 'ਚ ਰਹਿਣਾ ਚਾਹੀਦਾ ਬੰਦੇ ਦਾ। ਤੇਰਾ ਦਿਮਾਗ ਟਿਕਾਣੇ 'ਚ ਨਹੀਂ ਆ, ਮੈਨੂੰ ਇਹ ਲੱਗਦਾ ਹੈ ਤੇਰਾ।
ਵੀਰੇ, ਮੇਰਾ ਦਿਮਾਗ ਟਿਕਾਣੇ 'ਚ ਹੀ ਹੈ, ਮੇਰਾ ਟਿਕਾਣੇ 'ਚ ਹੀ ਹੈ।
ਹਾਂ, ਬਦਤਮੀਜ਼ ਹੋ ਗਿਆ ਬਹੁਤ ਜ਼ਿਆਦੇ। ਮੇਰੇ ਮੇਰੇ ਕਿਹੜੇ ਪੈਸੇ ਹੋਏ ਉੱਲੂ ਦਿਆ ਪੱਠਿਆ?
ਬਦਤਮੀਜ਼ ਤਾਂ ਹੋ ਗਿਆ, ਪੈਸੇ ਮੰਗ ਲਏ।
ਮੈਨੂੰ ਕਿੱਥੇ ਆਖਿਆ ਤੂੰ ਪੈਸੇ?
ਭਾਜੀ, ਤਮੀਜ਼ ਨਾਲ ਬੋਲੋ।
ਤੂੰ ਬੋਲ ਤਮੀਜ਼ ਨਾਲ ਖੋਤੇ। ਚੱਲ ਇਹ ਗੱਡੀਆਂ ਲਾ ਮੋੜੇ ਦੀ ਦੁਕਾਨ ਤੇ। ਤੂੰ ਤੇਰਾ ਦਿਮਾਗ ਫੇਲ,
ਚੱਲ ਕੋਈ ਨਹੀਂ, ਆਜੋ ਆਜੋ। ਹੂੰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਦਿਮਾਗ ਆਪਦਾ ਟਿਕਾਣੇ ਰੱਖ।
ਮੇਰਾ ਦਿਮਾਗ ਟਿਕਾਣੇ ਤੇ ਹੈ।
ਹਾਂ, ਸਾਲੇ ਦੇ ਮਾਰ ਮਾਰ ਕੇ ਜੁੱਤੀਆਂ ਸਿਰ ਗੰਜਾ ਕਰ ਦਿਆਂਗੇ।
ਅੱਛਾ, ਚਲੋ ਕੋਈ ਗੱਲ ਨਹੀਂ, ਦੇਖ ਲਾਂਗੇ।
Shut up.
ਦੱਸ।